ਫੋਡਾਲਾ ਰੋਡ ਤੇ ਪੈਂਦੇ ਪੰਜੇਟਾ ਨੇੜੇ ਇੱਕ ਫੈਕਟਰੀ ਦੇ ਵਿੱਚ ਸ਼ਾਮ ਸਮੇਂ ਅੱਗ ਲੱਗ ਗਈ ਜਿਸ ਦੇ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਪਤਰਕਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਫੈਕਟਰੀ ਦੇ ਜਨਰਲ ਮੈਨੇਜਰ ਕਮਨ ਸ਼ਰਮਾ ਨੇ ਦੱਸਿਆ ਕਿ ਡਾਈ ਫੈਕਟਰੀ ਵਿੱਚ ਵਰਕਰ ਕੰਮ ਕਰ ਰਹੇ ਸਨ ਇਕਦਮ ਅੱਗ ਲੱਗ ਗਈ ਜੋ ਕਿ ਦੇਖਦੇ ਹੀ ਦੇਖਦੇ ਸਾਰੇ ਕਦਾਮ ਦੇ ਵਿੱਚ ਫੈਲ ਗਈ। ਉਹਨਾਂ ਦੱਸਿਆ ਕਿ ਸਾਰੇ ਹੀ ਵਰਕਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਤੇ ਫੈਕਟਰੀ ਵਿੱਚ ਪਿਆ ਕੱਚਾ ਮਾਲ ਅੱਗ ਨੇ ਆਪਣੀ ਲੁਪੇਟ ਦੇ ਵਿੱਚ ਲੇਲੇ ਕੀ ਨਾਮ ਮਨਦੀਪ ਸਿੰਘ ਨਾਇਬ ਫੈਕਟਰੀ ਨਾਮ ਪੈਰਾ ਮੋਟਾ ਇਹ ਕਿੱਥੇ ਆਏ ਇਹ ਕੌਮ ਭਲਾਈ ਆ ਕੀ ਗੱਲਬਾਤ ਹੋ ਗਈ ਅੱਗ ਕਦੋਂ ਲੱਗੀ ਇਹ ਅੱਗ ਇਹ ਆਪਣੇ ਉਹ ਹੀ 550 ਤੇ ਅੱਗ ਲੱਗੀ ਹੈ ਤੇ ਉਸ ਤੋਂ ਬਾਅਦ ਮਤਲਬ ਅਸੀਂ ਅੰਦਰ ਜਾ ਬੜੇ ਅਸੀਂ ਸਟਾਫ ਵਾਲਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਉਸ ਤੋਂ ਬਾਅਦ ਫਿਰ ਅਸੀਂ ਅੰਦਰ ਜਿਹੜੀ ਲੇਬਰ ਸੀਗੀ ਸਾਰਿਆਂ ਨੂੰ ਮਤਲਬ ਕਲੇਕ ਤੱਕ ਸਾਰਿਆਂ ਨੂੰ ਬਾਹਰ ਕੱਢਿਆ ਤੇ ਇੱਕ ਦੋ ਮਤਲਬ ਰਹਿ ਗਏ ਸੀ ਉਹਨਾਂ ਨੂੰ ਵੀ ਕਿਵੇਂ ਨਾ ਕਿਵੇਂ ਅਸੀਂ ਬਾਹਰ ਕੱਢ ਲਿਆ ਔਖਾ ਸੌਖਾ ਤੇ ਉਸ ਤੋਂ ਬਾਅਦ ਜਾ ਸੀ ਮਤਲਬ ਅੱਗ ਦੇ ਪਟ્રોલ ਵਾਂਦੀ ਪੁੱਛੀ ਗਈ ਸੀ ਪਰ ਅੱਗ ਸਾਡੇ ਮਤਲਬ ਪਸੋ ਬਾਹਰ ਹੋ ਗਈ ਸੀ ਹਾਂ ਤੇ ਹੁਣ ਮਤਲਬ ਟਾਈਮ ਹੋ ਗਿਆ ਉਹ ਛੋਟਾ 7 ਕ ਤੱਕ ਤਾਂ ਉੱਪਰ ਹੋ ਗਿਆ ਹੁਣ 7:30 ਟਾਈਮ ਹੋ ਗਈ ਜੇ ਮਤਲਬ ਬਹੁਤ ਨੁਕਸਾਨ ਹੋ ਗਏ ਮਤਲਬ ਅਸੀਂ ਪੂਰਾ ਕੰਟਰੋਲ ਕੀਤਾ ਸੀ ਅੱਗ ਤੇ ਹਾਂਜੀ ਤੂੰ ਇਹ ਤੁਰੰਤ ਤੁਰੰਤ ਸੁਝਾਅ ਕੀਤਾ ਇਹ ਫਾਇਰ ਵੈਕਟ ਨੂੰ ਹਲੇ ਅੱਗ ਕੰਟਰੋਲ ਨਹੀਂ ਹੋ ਪਾਰੀ ਨਹੀਂ ਨਹੀਂ ਹਲੇ ਬਹੁਤ ਜ਼ਿਆਦਾ ਅੱਗ ਫੈਲ ਗਈ ਹੈ ਇੱਧਰ ਕਵਾੜਾ ਪੈ ਰਿਹਾ ਉੱਥੇ ਤੱਕ ਸਾਰੇ ਧੂਆਂ ਉਹ ਵੀ ਉਹ ਵੀ ਬੰਦੇ ਦੇਖਣ ਆ ਰਹੇ ਇੱਧਰ ਬਹੁਤ ਜ਼ਿਆਦਾ ਅੱਗ ਦਾ ਨੁਕਸਾਨ ਹੋ ਗਏ ਇੱਧਰ ਸਤ ਨਾਮ ਦੱਸੋ ਆਪਣਾ ਕੀ ਨਾਮ ਸਰ ਏਐਸਸੀ ਪਵਨ ਕੁਮਾਰ ਜੀ ਪੀਸੀਆਰ ਹਾਂ ਜੀ ਤੇ ਇਹ ਕੀ ਨਾਮ ਆ ਜਿਹੜਾ ਫੈਕਟਰੀ ਕਿ ਮਾ ਕੇ ਲੱਗੀ ਆ ਇਹ ਸਰ ਅਮਨ ਨਾ ਰੋੜਾ ਦੀ ਫੈਕਟਰੀ ਆ ਜੀ ਪੈਰਾਡੋਰ ਵਾਲਿਆਂ ਦੀ ਫੈਕਟਰੀ ਆ ਜੀ ਇਹ ਪੁਜੇਟੇ ਇੱਥੇ 550 ਤੇ ਅੱਗ ਲੱਗੀ ਆ ਸੀ ਮੌਕੇ ਤੇ ਪਹੁੰਚ ਗਏ ਸਰ ਅੱਗ ਜੇ ਲੱਗੀ ਆ ਤੇ ਫਿਰ ਬਰਗੇਡ ਦੀਆਂ ਗੱਡੀਆਂ ਹੌਲੀ ਹੌਲੀ ਆ ਰਹੀਆਂ ਤੇ ਹਾਂ ਜੀ ਨੁਕਸਾਨ ਤਾਂ ਨਹੀਂ ਜਾਣੀ ਜਾਨੀ ਨੁਕਸਾਨ ਸਰ ਕੋਈ ਨਹੀਂ ਹੋਇਆ ਹੈਗਾ ਹਾਂ ਬਾਕੀ ਸਭ ਠੀਕ ਆ ਜੇ ਅੱਗ ਬੁਈ ਨਹੀਂ ਹੈਗੀ ਬੁਝਾਉਣ ਦੇ ਆ ਜੀ